ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆ। ਪਿੰਡ ਬਾਈ ਦਾ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਚਲੋ ਬਾਈ ਉਹਨਾਂ ਕੋਲ ਤੂੰ ਤਿੰਨ ਕੁ ਗਾਵਾਂ ਸੇਲ ਹੀ ਆ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸਾਰੇ Sandeep dairy farm ਵੇਖਣ ਵਾਲੇ ਦੇਸਾਂ ਵਿਦੇਸਾਂ 'ਚ ਬੈਠੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਸੰਦੀਪ ਜੀ, ਠੀਕ ਠਾਕ ਜੀ? ਜੀ, ਸਭ ਤੋਂ ਪਹਿਲਾਂ ਤੇ ਆਪਣਾ ਜਿਹੜਾ ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਥਰੀਏਵਾਲ। ਬਾਰ-ਬਾਰ ਇੱਕੋ ਗੱਲ ਕਿਉਂ ਕਰਦੇ ਆ, ਉਹਦਾ ਕਾਰਨ ਇਹ ਵੀ ਸਟਾਰਟਿੰਗ 'ਚ ਕਹਿ ਦੋ, ਇੰਨੇ ਭੈਣ ਭਰਾ ਫੋਨ ਕਰਕੇ ਸਮਝੋ ਡਿਸਟਰਬ ਵਾਲਾ ਬੰਦਾ ਹੋ ਜਾਂਦਾ ਸਿਰਫ ਐਡਰੈਸ ਪੁੱਛਣ ਲਈ।
ਹੂੰ ਹੂੰ
ਜਦੋਂ ਵੀਡੀਓ ਚੱਲਦਿਆਂ ਹੀ ਕਹਿ ਤਾ ਵੀ ਅੰਮ੍ਰਿਤਸਰ ਜ਼ਿਲ੍ਹਾ, ਤੁਸੀਂ ਅੰਮ੍ਰਿਤਸਰ ਤੱਕ ਆ ਜਾਓ, ਗਾੜੀ ਅਸੀਂ ਲੈ ਜਾਵਾਂਗੇ, ਹੈ ਨਾ।
ਲੈ ਜਾ ਬਿਲਕੁਲ।
ਅੰਮ੍ਰਿਤਸਰ ਜ਼ਿਲ੍ਹਾ ਮੰਨ ਲਓ ਅੰਮ੍ਰਿਤਸਰ ਦੇ ਨੀਅਰ ਅਬਾਊਟ 20-25 ਕਿਲੋਮੀਟਰ 'ਚ ਜ਼ਿਲ੍ਹਾ ਹੁੰਦਾ ਕਿ ਜ਼ਿਲ੍ਹਾ ਕਿਹੜੀ ਕਿਤੇ ਕੋਲ।
ਹਾਂਜੀ ਹਾਂਜੀ, ਕਿਹੜੇ, ਹਾਂ ਬਿਲਕੁਲ ਜੀ।
ਤੇ ਅੰਮ੍ਰਿਤਸਰ ਜ਼ਿਲ੍ਹਾ ਜੇ, ਹਲਕਾ ਮਜੀਠਾ, ਜੈਂਤੀਪੁਰ ਦੇ ਲਾਗੇ, ਕੱਥੂ ਨੰਗਲ ਟੋਲ ਪਲਾਜ਼ੇ ਦੇ ਲਾਗੇ ਜੇ। ਮੋਬਾਈਲ ਨੰਬਰ ਆਪਣਾ 9814478121, 9814498121, ਦੋਵਾਂ ਤੇ WhatsApp ਚੱਲਦਾ, ਦੋਵਾਂ ਤੇ ਫੋਨ ਚੱਲਦੇ ਆ। ਪਰ ਭੈਣ ਭਰਾਵਾਂ ਅਗਾੜੀ ਬੇਨਤੀ ਇਹ ਆ ਵੀ ਪਹਿਲਾਂ ਵੀਡੀਓ ਸਾਰੀ ਵੇਖੋ, ਚੰਗੀ ਤਰ੍ਹਾਂ ਵੇਖ ਲਓ, ਜਿਹਦੇ ਨਾਲ ਸਲਾਹ ਕਰਨੀ ਕਰ ਲਓ, ਉਸ ਤੋਂ ਬਾਅਦ ਫੋਨ ਕਰਿਆ ਕਰੋ। ਪਹਿਲਾਂ ਫੋਨ ਕਰਕੇ ਘੰਟਾ ਉਦੋਂ ਬੰਦਾ ਖਿਝਿਆ ਵੀ ਹੁੰਦਾ, ਕਿਉਂਕਿ ਬਹੁਤ ਫੋਨ ਆਉਂਦਾ ਸੰਦੀਪ ਜੀ, ਤੈਨੂੰ ਪਤਾ ਕੀ ਬਣਦਾ ਫਿਰ।
ਹੂੰ ਹੁਣ ਆ ਕੁਛ ਟਾਈਮ ਦੇ, ਕੁਛ ਟਾਈਮ ਦੀ ਗੱਲ ਹੋਵੇ।
ਤੇ ਉਦੋਂ ਫੋਨ ਕਰਕੇ ਭੈਣ ਭਰਾ ਸਾਰੀ ਗੱਲ ਫੇਰ ਦੁਬਾਰਾ ਰਿਪੀਟ, ਜੋ ਤੁਸੀਂ ਵੀਡੀਓ 'ਚ ਵੇਖ ਲਿਆ ਉਹ ਕੁਛ। ਹਾਂ, ਤੁਸੀਂ ਇੱਥੇ ਆ ਜਾਓ, ਆਪਣੀ ਤਸੱਲੀ ਕਰ ਲਓ, ਸਾਈ ਪਾ ਕੇ ਆਓ।
ਬਿਲਕੁਲ ਜੀ। ਹਾਂਜੀ ਹਾਂਜੀ
ਉੱਦਾਂ ਨਹੀਂ ਆਉਣ ਦਾ ਫਾਇਦਾ ਕੋਈ, ਕਿਉਂਕਿ ਆਉਂਦਿਆਂ ਨੂੰ ਵਿਕ ਜੇ ਮੁੜ ਕੇ ਕੋਈ ਉਲਾਂਭਾ ਕੋਈ ਗਾਲ ਨਹੀਂ। ਜਦੋਂ ਤੁਸੀਂ ਸਾਈ ਪਾਤੀ, ਜਿਹੜਾ ਡੰਗਰ ਸਾਈ ਪਈ ਹੋਊਗੀ ਉਹ ਨਹੀਂ ਅਸੀਂ ਵੇਚ ਸਕਦੇ।
ਹਾਂਜੀ ਹਾਂਜੀ
ਸਾਈ ਪਈ ਵਾਲਾ ਡੰਗਰ ਤੇ ਅਸੀਂ ਵੇਚਾਂਗੇ ਜਦੋਂ ਤੁਸੀਂ ਆਓਗੇ। ਤੇ ਬਾਕੀ ਤੁਹਾਨੂੰ ਪਤਾ ਗਾਈਆਂ ਹੀ ਚੰਗੀਆਂ ਨਹੀਂ ਮਿਲਦੀਆਂ ਸੰਦੀਪ ਜੀ, ਮਾਲ ਤੇ ਉਦੋਂ ਵੀ 15-20 ਮਿੰਟਾਂ 'ਚ ਵਿਕ ਗਿਆ ਸੀ।
ਉਹਦਾ ਬਿਲਕੁਲ ਜੀ। ਹੂੰ ਹੂੰ
ਤੈਨੂੰ ਪਤਾ ਵੀ ਵੀਡੀਓ ਚੱਲ ਗਈ, ਚਲੋ ਗਾਵਾਂ ਵੀ ਚੰਗੀਆਂ ਸੀ। ਪਰ ਚੱਕਰ ਇਹ ਹੁੰਦਾ ਵੀ ਭੈਣ ਭਰਾ ਫੋਨ ਕਰਦੇ, ਫੋਨ ਵੀ ਚੁੱਕਦੇ, ਪਰ ਜਿਹੜੀ ਗੱਲ ਤੈਨੂੰ ਮੈਂ ਇਹ ਦੱਸਣ ਡਿਆ ਵੀ ਮਤਲਬ ਬਾਰ-ਬਾਰ ਇੱਕੋ ਗੱਲ ਪੁੱਛੀ ਜਾਣੀ, ਐਡਰੈਸ ਕੀ ਆ? ਐਡਰੈਸ ਅੰਮ੍ਰਿਤਸਰ ਆ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਹੂੰ
ਬਾਰ-ਬਾਰ ਇਹੋ ਬੇਨਤੀ ਕਰਦੇ ਆ। ਬਾਕੀ ਚਲੋ ਇੱਕ ਦੋ ਭਰਾ ਪੱਕੇ ਹੀ ਦੁਸ਼ਮਣ ਬਣੇ, ਉਹਨਾਂ ਕਮੈਂਟਾਂ ਤੋਂ ਨਹੀਂ ਹਟਣਾ। ਤੇ ਸੰਦੀਪ ਸਾਹਿਬ, ਮੈਂ ਤੇਰੇ ਅਗਾੜੀ ਬੇਨਤੀ ਕਰਦਾ ਵੀ ਅਸੀਂ ਆ ਚੰਗੇ ਭਲੇ ਬੰਦੇ, ਕੋਈ ਕਸਰ ਨਹੀਂ ਪਰਮਾਤਮਾ ਨੇ ਛੱਡੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਜੇ ਤੇ ਆਪਾਂ ਵੀਡੀਓ ਬਣਾਉਣੀ ਆ ਨਾ, ਮੈਂ ਤੈਨੂੰ ਕਹਿਣ ਲੱਗਾ, ਤੂੰ ਵੀ ਨਾ ਗੁੱਸਾ ਕਰ ਲਈ, ਕਮੈਂਟ ਮੇਰੇ ਆਫ ਕਰ ਦੇ।
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਜਿਹੜੀਆਂ ਗੱਲਾਂ ਉਹ ਥੱਲੇ ਲਿਖਦੇ ਨੇ ਨਾ, ਆਪਣੇ ਕੋਲ ਨਹੀਂ ਜਰੀ ਜਾਂਦੀ ਯਾਰ।
ਨਹੀਂ, ਚੰਗਾ ਹੁੰਦਾ, ਕੋਈ ਗੱਲ ਨਹੀਂ।
ਚੰਗੇ ਭਲੇ ਬੰਦਿਆਂ ਦੇ ਆ ਦੁੱਕੀ ਦਾ ਬੰਦਾ ਤੇ ਆਂਡੇ ਕੀ ਉਹ ਤੈਨੂੰ, ਤੂੰ ਹੁਣ ਆਪਾਂ ਲਫ਼ਜ਼ ਵੀ ਨਹੀਂ ਬੋਲ ਸਕਦੇ।
ਉਸੇ ਜੇ ਤੁਹਾਡੇ ਬੰਦ ਕਰੇ ਫਿਰ ਸਾਰਿਆਂ ਨੇ ਕਹਿਣਾ ਕਰੋ ਬੰਦ।
ਕਰੇ ਨਾ ਕਰੇ ਯਾਰ, ਮੈਂ ਤੇਰੀ ਬੇਨਤੀ ਕਰ ਰਿਹਾ, ਅਗਾੜੀ ਤੇਰੀ ਮਰਜ਼ੀ, ਪਰ ਮਤਲਬ ਚੰਗੇ ਨਹੀਂ ਲੱਗੀਦਾ ਯਾਰ। ਇੰਨਾ ਵੀ ਬੰਦਾ ਗਿਰ ਚੁੱਕਿਆ।
ਚਲੋ ਕਰ ਦਾਂਗੇ।
ਹਾਂ, ਤੇਰੇ 'ਚ ਪਾਵਰ ਹੈ, ਜੇ ਤੇਰੇ 'ਚ ਜੁਰਤ ਆ ਤੇ ਇੱਧਰ ਆ।
ਨਹੀਂ ਨਹੀਂ, ਕੋਈ ਗੱਲ ਵੀ ਗਲਤ ਆ, ਮਾੜੀ ਗੱਲ ਆ ਨਾ।
ਨਹੀਂ ਨਹੀਂ ਸੰਦੀਪ, ਆਪਾਂ ਅੱਜ ਗੁੱਸੇ ਵਾਲੀ ਗੱਲ ਨਹੀਂ।
ਹਾਂ ਹਾਂਜੀ ਹਾਂਜੀ।
ਜੇ ਤੇਰੇ 'ਚ ਜੁਰਤ ਆ, ਕਮੈਂਟ ਜੋ ਕਰਦਾ ਤੂੰ ਇੱਧਰ ਆ, ਫਿਰ ਤੈਨੂੰ ਦੱਸੀਏ ਅਸੀਂ ਕੌਣ ਆ, ਤੂੰ ਕੌਣ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੂੰ ਹੈ ਕੀ ਸਾਡੇ ਅਗਾੜੀ? ਤੇਰਾ ਸਾਡਾ ਮੁਕਾਬਲਾ ਕੋਈ ਨਹੀਂ, ਪਰ ਯਾਰ ਬੁਰੇ ਲੱਗੀਦਾ।
ਹਾਂ,
ਸਾਡੇ ਰਿਸ਼ਤੇਦਾਰ ਵੀਡੀਓ ਵੇਂਹਦੇ, ਸਾਰੇ ਵੇਂਹਦੇ, ਤੂੰ ਕਿੱਦਾਂ ਦਾ ਕਮੈਂਟ, ਤੂੰ ਸਾਰੀ ਜ਼ਿੰਦਗੀ ਇੱਦਾਂ ਲਿਖੇਂਗਾ, ਕੀ ਕਰ ਲੇਗਾ?
ਬੁਰੇ ਚੰਗੇ। ਹੂੰ
ਜੇ ਤੇਰੇ 'ਚ ਹਿੰਮਤ ਆ ਮੇਰੇ ਨਾਲ ਸਿੱਧਾ ਵੇਖ, ਤੇਰੇ ਮੈਂ ਜੇ ਜਈ ਤਈ ਨਾ ਫਿਰਦਾ, ਮੇਰਾ ਨਾਂ ਫੌਜੀ ਨਹੀਂ, ਮੈਂ ਬੜਾ ਤਗੜਾ ਪਾਗਲ ਆ।
ਹੂੰ ਸਹੀ ਗੱਲ ਆ।
ਪਰ ਮੈਂ ਇਸ ਕਰਕੇ ਆਂਹਦਾ ਯਾਰ ਛੱਡ ਖਹਿੜਾ, ਛੱਡ ਖਹਿੜਾ, ਉਹ ਹਟਦਾ ਹੀ ਨਹੀਂ ਬੰਦਾ। ਕਿ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ। ਜੇ 2-4 ਮਹੀਨੇ ਵੀਡੀਓ ਨਹੀਂ ਪਈ, ਕਿਸੇ ਥੱਲੇ ਵੀ ਨਹੀਂ ਕਮੈਂਟ ਕੀਤਾ, ਜੇ 4 ਮਹੀਨੇ ਵੀਡੀਓ ਪਾਈ ਫੇਰ ਤੁਰ ਪਿਆ ਨੂੰ।
ਕੋਈ ਸ਼ਰਮ ਨੂੰ ਹੱਥ ਮਾਰ, ਥੋੜਾ ਬਹੁਤ ਸਿਆਣਾ ਬਣ। ਤੇਰੇ ਘਰ ਵੀ ਧੀਆਂ ਭੈਣਾਂ ਹੈਗੀਆਂ, ਤੇਰੀਆਂ ਵੀ ਧੀਆਂ ਭੈਣਾਂ ਕੰਜਰਾ ਵੀਡੀਓ ਵੇਂਦੀਆਂ ਹੋਣੀਆਂ।
ਹਾਂ ਬਿਲਕੁਲ। ਆਹ ਗਾਲਾਂ ਕੱਢਣੀਆਂ ਵੇਖੋ ਮਾੜਾ ਹੀ ਗੱਲ ਹੈ ਜੀ।
ਮਤਲਬ ਤੂੰ ਜਿੱਦਾਂ ਦੀ ਬਕਵਾਸ ਤੂੰ ਕਰਦਾ, ਤੇਰੀ ਭੈਣ ਵੇਂਦੀ ਉਹ, ਤੇਰੀ ਧੀ ਤੇਰੇ ਬਾਰੇ ਕੀ ਸੋਚਦੀ ਹੋਊ?
ਹਾਂ ਬਿਲਕੁਲ ਜੀ ਬਿਲਕੁਲ।
ਆਪਣੇ ਦਿਮਾਗ ਤੋਂ ਕੰਮ ਲੈ ਕੇ ਗੱਲ ਕਰੀਦੀ। ਚਲੋ ਬਾਕੀ ਉਹਦੀ ਮਰਜ਼ੀ, ਮੈਂ ਤਾਂ ਤੇਰੇ ਗੜੀ ਬੇਨਤੀ ਕਰ ਸਕਦਾ ਸੰਦੀਪ ਸਿੰਘ ਵੀ ਕਮੈਂਟ ਆਫ ਕਰ ਦੇ ਆਪਾਂ ਤੈਨੂੰ ਬਾਹਰ।
ਕੋਈ ਨਹੀਂ, ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ। ਨਹੀਂ ਨਹੀਂ, ਆਪਾਂ ਦੱਸ ਕੇ ਕਰਾਂਗੇ ਜੀ, ਆਪਾਂ ਨੂੰ ਕੋਈ ਥੋੜਾ ਕੋਈ ਚੱਕਰ ਥੋੜਾ।
ਹਾਂ ਹਾਂ, ਮਤਲਬ ਕਿਉਂਕਿ ਸਾਰਿਆਂ ਹੀ ਕੀਤੇ ਆ, ਇਸੇ ਦੁੱਖੋਂ ਕੀਤੇ ਨੇ ਵੀ ਮਤਲਬ ਜਦੋਂ ਹਟਣਾ ਹੀ ਨਾ ਗੰਦ ਭੌਂਕਣੋਂ ਨਹੀਂ ਹਟਣਾ, ਬਕਵਾਸ ਜਿਹੜੇ ਚੀਜ਼ ਡੰਗਰ ਖੜਿਆ ਜਾਂਦੇ, ਜਾਨਵਰ ਖੜੇ ਨੇ ਤੇਰੇ ਸਾਹਮਣੇ, ਤੈਨੂੰ ਆਡੀਓ ਪਾ ਦਈਦੀ, ਅਗਲਾ ਫੋਨ ਕਰਕੇ ਕਹਿੰਦਾ ਫੌਜੀ ਸਾਹਿਬ ਨਜ਼ਾਰਾ ਆ ਗਿਆ।
ਹਾਂ ਇਹੀ ਕਰਦੇ ਜੀ, ਹੁਣ ਕੀ ਕਰਨਾ ਫਿਰ ਹਾਂ ਬਿਲਕੁਲ ਜੀ। ਆ ਗਿਆ ਬਿਲਕੁਲ।
ਤੇ ਫਿਰ ਆਹ ਜਿਹੜੇ ਬਾਂਦਰ ਨੇ ਵਿੱਚ ਭੌਂਕਣ ਵਾਲੇ, ਇਹਨਾਂ ਤੋਂ ਅੱਕੇ ਪਏ ਜਾ, ਮਾਲ ਮਿਲਦਾ ਨਹੀਂ ਸੰਦੀਪ ਸਿੰਘ।
ਬਿਲਕੁਲ ਜੀ ਬਿਲਕੁਲ।
ਕੱਲ 250 ਕਿਲੋਮੀਟਰ ਗੱਡੀ ਚਲਾਈ ਤੇ ਫੇਰ ਦੋ ਤਿੰਨ ਗਾਵਾਂ ਲਈਆਂ, ਕੀ ਲਿਆ ਯਾਰ?
ਨਾ ਨਾ ਨਾ,
200-250 ਕਿਲੋਮੀਟਰ ਗੱਡੀ ਚਲਾਉਣੀ ਖਾ ਲਾਈਦਾ ਬੜਾ, ਸਾਰੀ ਦਿਹਾੜੀ ਮੀਂਹ 'ਚ ਸਾਰਿਆਂ ਨੂੰ ਪਤਾ ਜਿਹਦੇ ਜਿਹਦੇ ਕੋਲ ਗਏ ਵੀ ਕਿੱਥੇ ਫਿਰੇ, ਹੈਂ ਸਭ ਕੁਝ ਪਿਆ।
ਨਹੀਂ ਨਹੀਂ, ਬੜਾ। ਹਾਂ ਕਿੰਨਾ ਮੀਂਹ ਪਿਆ, ਗੜੇ ਕਿੰਨੇ ਪਏ ਜੀ।
ਤੇ ਰਾਤੀ 8-9 ਵਜੇ ਘਰ ਆਈਦਾ, ਫੇਰ ਅਗਲਾ ਮਗਰੋਂ ਥੋੜੀ ਆਹੋ ਗੱਲ ਕਿੰਨੀ ਕਿ ਸਾਨੂੰ ਨਾ ਵੀ ਜੇ ਵਪਾਰ ਕਰਾਂਗੇ ਸਾਡਾ ਸਰਦਾ ਨਹੀਂ।
ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਨਹੀਂ, ਕਰ ਦਾਂਗੇ ਬੰਦ, ਕੋਈ ਚੱਕਰ ਨਹੀਂ, ਚੱਲਣ ਦੋ।
ਬਾਕੀ ਚਲੋ ਗੁੱਸਾ ਤੇ ਆਉਂਦਾ ਸੰਦੀਪ ਸਿੰਘ ਇਹਨਾਂ ਦੀਆਂ ਗੱਲਾਂ ਤੋਂ ਥੋੜ੍ਹਾ ਜਿਹਾ, ਕਿਉਂਕਿ ਸਾਡੀ ਵੀਡੀਓ ਰਿਸ਼ਤੇਦਾਰ ਬੜੀ ਵੇਂਦੇ ਨੇ, ਫਿਰ ਚੰਗੇ ਨਹੀਂ ਲੱਗੀਦਾ ਹੁਣ ਯਾਰ ਇਹ ਕਿੱਦਾਂ ਦੇ ਬੰਦੇ ਕਿਹੋ ਜਿਹਾ ਕੰਮ ਕਰਨ ਡੇ ਹੋਣਗੇ ਜਿਹੜਾ ਐਡਾ ਔਖਾ।
ਗੁੱਸਾ ਆਉਂਦਾ ਜੀ, ਗਾਲਾਂ ਗਾਲਾਂ ਜੋ ਕੱਢਦੇ। ਹਾਂਜੀ ਹਾਂਜੀ, ਚੰਗੇ ਨੇ। ਫੌਜੀ ਸਾਹਿਬ ਪਹਿਲਾਂ ਸੂਆ ਜੀ?
ਪਹਿਲਾਂ ਵਸੀ ਸੰਦੀਪ ਸਿੰਘ ਰਾਤ ਦੀ ਸੂਈ, ਜੇਰ ਜੂਰ ਆਪਣੇ ਕੋਲ ਸੁੱਟੀ ਆ, ਸਾਰਾ ਹੈਗਾ ਕੁਝ ਇਹਦਾ ਮਤਲਬ ਵੀਡੀਓ।
ਅੱਛਾ ਜੀ।
ਚੱਲ ਪੁੱਤ ਚੱਲ ਚੱਲ ਤੋਰ ਪੁੱਤ, ਇਹ ਜਾਮ ਹੋ ਜਾਣੀ ਆ ਤੈਨੂੰ ਪਤਾ।
ਹਾਂਜੀ ਚਲੋ ਜੀ।
ਇਹ ਮੁੰਡੇ ਨੇ ਵਧੋ ਵਧੀ ਫੁਲਕਾਰੀ ਪਾਤੀ ਸੰਦੀਪ ਸਿੰਘ, ਮੇਰਾ ਜੀ ਨਹੀਂ ਕਰਦਾ।
ਲੈ ਦੱਸੋ ਫੌਜੀ ਸਾਹਿਬ, ਇਹ ਕਿਹੜੀ ਗੱਲ ਹੈ?
ਹੈਂ ਹੈਂ ਹੈ ਫੁਲਕਾਰੀ, ਹੈ ਫੁਲਕਾਰੀ ਵਾਲੀ।
ਇਹ ਗਾਂ ਹੀ ਫੁਲਕਾਰੀ ਵਾਲੀ ਆ, ਵਾਕਈ ਗੱਲ ਸਹੀ ਆ।
ਮਤਲਬ ਚਲੋ ਪਹਿਲੇ ਦਿਨ ਹੀ, ਪਹਿਲਾਂ ਤਾਂ ਜਦੋਂ ਗੱਭਣ ਡੰਗਰ ਪਾਸ ਕਰੀਦਾ ਨਾ, 80 ਕੁ ਪੈਸੇ ਤੇ ਡੰਗਰ ਉਦੋਂ ਹੀ ਦੱਸ ਦਿੰਦਾ।
ਹਾਂਜੀ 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 ਹਾਂਜੀ
ਆਹ ਵੇਖੋ ਇੱਧਰ ਵੇਖ ਸੰਦੀਪ, ਜਦੋਂ ਗੱਭਣ ਡੰਗਰ ਪਾਸ ਕਰੀਦਾ ਨਾ, ਕਰਤੂਤ ਆਪਣੀ ਵਿਖਾ ਦਿੰਦਾ।
ਬਿਲਕੁਲ ਜੀ ਬਿਲਕੁਲ।
ਸਿਆਣੇ ਕਹੇ ਝੋਨੇ ਵਾਲਾ ਪਿੰਡ ਪਰਾਲੀਓਂ ਦਿਖ ਪੈਂਦਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਦੋਂ ਇਹਨੂੰ ਚੋਣ ਬਹਿ ਗਿਆ ਨਾ, ਜਿਹੜਾ ਹਿੱਲ ਨਹੀਂ ਸਕਦਾ, ਰਾਤੀ ਚੁਆਈ ਕਰਕੇ ਫਿਰ ਗਾਂ ਨੇ ਜੇਰ ਸੁੱਟੀ।
ਹਾਂਜੀ। ਹੂੰ ਹੂੰ ਲੈ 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 ਜਾਓ।
ਜਾਣ ਦੇ ਪੁੱਤ, ਘੁਮਾ ਦੇ ਗੇੜਾ ਇੱਕ ਦੇ ਦੇ, ਗੇੜਾ ਦੇਣਾ ਦੇ ਦੇ। ਤੇ ਫੁੱਲ ਸਾਈਜ਼ ਦੀ ਫਿਰ ਕੱਦ ਵੇਖ ਲਾ, ਵਿੱਡ ਵੇਖ ਲਾ, ਨਸਲ ਵੇਖ ਲਾ, ਤੇ ਥਾਣਾ ਦੇ ਪੀੜੀ ਦੇ ਪਾਵਿਆਂ ਵਰਗਾ, ਮੰਜਿਆਂ ਦਾ ਰਹਿੰਦੀ ਐ, ਪੀੜੀ ਦੇ ਪਾਵਿਆਂ ਵਾਂਗ ਵੱਖਰੇ ਵੱਖਰੇ ਲੱਗੇ ਆ।
ਬਿਲਕੁਲ। ਪੀੜੀ।
ਬਹੁਤ ਸੋਹਣੀ ਗਾਂ ਵਾ। ਚਲੋ ਜਿਹੜਾ ਭੈਣ ਭਰਾ ਲੈ ਗਿਆ ਗਾੜੀ ਬੱਚੇ ਤਿਆਰ ਕਰਨ ਹੋਣੇ ਨੇ। ਚਲੋ ਜਰਸੀ ਦਾ ਬੱਚਾ ਦਿੱਤਾ, ਕਈ ਵਾਰੀ ਕਈ ਡਾਕਟਰ ਸੋਚਦੇ ਵੀ ਪਹਿਲੀ ਵਾਰੀ ਪਹਿਲਣ ਆ ਤੇ ਇਹਨੂੰ ਪਲੂਣ ਆ, ਇਹਨੂੰ ਜਰਸੀ ਦਾ ਟੀਕਾ ਲਾ ਦਿਓ ਵੀ ਬੱਚਾ ਸੌਖਾ ਗਾਂ ਸੂ ਪੈਂਦੀ ਥੋੜਾ।
ਹਾਂਜੀ ਹਾਂਜੀ।
ਪਿਓਰ ਜਰਸੀ ਦਾ ਬੱਚਾ ਜੇ ਮਗਰ ਵੱਡਾ ਬੱਚਾ ਠਾ ਲਈ ਪੁੱਤ ਭਰੇ। ਓਏ ਹੋਏ ਡਰਦੀ ਵੀ ਆ ਥੋੜੀ ਜਿਹੀ। ਉੱਠ ਪੁੱਤ ਉੱਠ, ਅਜੇ ਵੱਛੀ ਨਹੀਂ ਹੋਸ਼ ਕਰਦੀ ਕੁੜੀ ਇਹਨੇ ਫੇਰ ਨਹੀਂ ਹੁੰਦਾ। ਆਵੇ ਠਾਲ ਇਹਨੂੰ ਕਾਕਾ, ਅਜੇ ਹੋਸ਼ ਨਹੀਂ ਕਰਦੀ।
ਹੂੰ
ਤੇ ਬਾਕੀ ਸੰਦੀਪ ਸਿੰਘ ਫੁਲਕਾਰੀ ਲਾ ਕੇ ਵਿਖਾਉਂਦੇ ਆਪਾਂ, ਕਿਉਂਕਿ ਕੋਈ ਇਹ ਨਾ ਭੈਣ ਭਰਾ ਕਹੇ ਵੀ ਲਿੱਸੀ ਢੱਕੀ ਆ ਜਾਂ ਕੋਈ ਜ਼ਖਮ ਢੱਕੇ ਆ।
ਹਾਂਜੀ
ਹੈਂ ਵੇਖ ਲਾ, ਹੈ ਚੀਜ਼ ਕਿ ਨਹੀਂ ਚੀਜ਼ ਹੈ।
ਬਿਲਕੁਲ ਜੀ। ਹਾਂਜੀ ਪਿੱਛੇ ਨੂੰ।
ਤੇ ਸੰਦੀਪ ਸਿੰਘ ਮੁੱਲ ਤੇ ਇਹਦਾ ਜੀ ਕਰਦਾ ਵੀ ਲੱਖ ਸਵਾ ਲੱਖ ਹੀ ਕਰੀਏ।
ਹਾਂਜੀ ਹਾਂਜੀ।
ਲੋਕੀ ਜਦੋਂ ਬਾਹਰ ਮੰਗਦੇ ਉਦੋਂ ਤੇ ਇਦਾਂ ਹੀ ਦਿਲ ਕਰਦਾ, ਪਰ ਆਪਾਂ ਨਹੀਂ ਕਰਨਾ।
ਹੂੰ
95,000 ਦੀ ਵੱਛੀ ਦੇ ਦੇਣੀ, ਠੀਕ ਹੈ।
ਚਲੋ ਠੀਕ ਹੈ,
ਘਟਾਉਣਾ ਕੋਈ
ਕਰ ਦਿਓ ਛੋੜ ਹੁੰਦੀ ਤਾਂ। ਆਪਾਂ ਨਹੀਂ ਕੋਈ ਘਟਾਉਣਾ ਘਟਾਉਣਾ ਹੁਣ, ਤੁਸੀਂ ਆਪੇ ਹੀ ਕਰਨਾ।
90 ਦੇ ਦੀ, 2 ਘੱਟ 90 ਦੇ ਦਾਂਗੇ।
ਬਸ ਠੀਕ ਆ। ਚਲੋ 88,000 ਦੀ।
88 ਦੀ ਹੁਣ ਵੀਰ ਮੇਰੇ ਸੌਦਾ ਬਾਈ ਨਾ ਪਿਓ, ਜੇ ਕਿਸੇ ਨੇ ਲੈਣੀ ਆ 88,000 ਦੀ।
ਚਲੋ ਕੰਮ ਹੁਣ ਫੌਜੀ ਸਾਹਿਬ ਕੰਮ ਨਾ ਇਹੀ ਚੱਲ ਗਿਆ ਹੁਣ, ਤੂੰ ਵੀ ਘਟਾ ਦੇ, ਤੂੰ ਵੀ ਘਟਾ ਦੇ, 2013 2000।
ਹੁਣ ਦੁੱਧ ਵੱਛੀ ਕੋ 18 ਕਿਲੋ 20 ਕਿਲੋ ਦੇ ਲਾਗੇ ਬੋਲਾ, ਸਾਰੀ ਸਾਫ਼ ਨਹੀਂ ਕੀਤੀ, ਵੱਡੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ।
ਐਵੇਂ ਮੈਂ ਕਹਿੰਦਾ ਵੀ ਮੈਂ ਸਵੇਰੇ ਸਾਰੀ ਸਾਫ਼ ਕਰਤੀ, ਦੋਵਾਂ ਡੰਗਾਂ 'ਚ ਵੱਛੀ ਨੇ 18-20 ਕਿਲੋ ਬੋਲਾ ਕੱਢਤਾ।
ਹਾਂ ਬਸ ਚਲੋ। ਇਹ ਗੱਭਣ ਹੈ ਜੀ।
ਇਹ ਗੱਭਣ ਸੀ ਪਹਿਲਣ, ਵੇਖ ਲੈ ਵੀ ਕੀ ਚੀਜ਼ ਆ।
ਲਓ ਜੀ,
ਤੈਨੂੰ ਪਤਾ ਐਡਾ ਐਡਾ ਵਜਨ, ਐਡੀ ਵੱਛੀ ਸਾਫ਼ ਤੇ ਐਡੀ ਨਸਲ ਨਹੀਂ ਮਿਲਦੀ।
ਪਹਿਲਾ ਸੂਆ, ਗੱਭਣ ਵੈੜ। ਹਾਂਜੀ ਹਾਂਜੀ,
ਲੱਭਣੀਆਂ ਹੀ ਪੈਂਦੀਆਂ, ਕਿਹੜੇ ਸੌਖੀਆਂ ਬਣਦੀਆਂ, ਪਰ ਹੁਣ ਕਰੇ ਬੰਦਾ ਕੀ। ਸਿਮ ਸੋਹਣਾ ਸੰਦੀਪ ਸਿੰਘ, ਸੋਹਣਾ ਡੰਗਰ ਨਾ ਘਰੋਂ ਵੀ ਜਦੋਂ ਕੋਈ ਵੇਚਦਾ, ਕੋਈ ਮਜਬੂਰੀ ਨੂੰ ਜਾਂ ਕੋਈ ਜਿਹਦੇ ਕੋਲ ਜ਼ਿਆਦਾ ਮਾਲ ਹੋਵੇ ਵੇਚਦਾ ਹੈ।
ਬਿਲਕੁਲ ਜੀ ਬਿਲਕੁਲ, ਉਹ ਕੋਈ ਮਜਬੂਰੀ ਹੁੰਦੀ ਫੌਜੀ ਸਾਹਿਬ, ਹੋਰ ਕੀ ਆ।
ਸੋਹਣਾ ਡੰਗਰ ਵੇਚਣ ਨੂੰ ਕਿਹਦਾ ਜੀ ਕਰਦਾ? ਵੇਖ ਲਾ, ਜਿੱਥੇ ਤੂੰ ਹੱਥ ਲਾਵਾਂਗੇ ਆਪਾਂ ਜਾਮ ਹੋ ਜੂ ਮਾਲ। ਵੇਖ ਥਣ ਲੱਗਾ ਵੱਛੀ ਨੂੰ, ਪਰ ਲੱਤ ਪਰੇ ਕਰ।
ਹੂੰ।
ਅਜੇ ਵੱਛੀ ਨੇ 10-15 ਦਿਨ ਲੈ ਜਾਣੇ ਆ ਵੀ ਕਿੰਨਾ 10 ਲੈ ਜਾਣੇ ਬਸ ਖੁੱਲੇ ਡੁੱਲੇ।
ਲੈ
ਵੱਛੀ ਪਹਿਲੇ ਸੂਏ ਵੱਛੀ 25 ਤੋਂ 30 ਕਿਲੋ ਦੁੱਧ ਪਾ ਦੂ ਜਾਣ ਦੇ ਪੁੱਤ।
ਆ ਜਾਓ। ਹੂੰ।
ਬਾਕੀ ਬੜੀਆਂ ਸ਼ਾਂਤ ਸੁਭਾਅ ਦੀ ਆ, ਇਹ ਨਹੀਂ ਵੀ ਭੁੜਕੂ ਭੁੜਕੂ ਕਰਨ ਵਾਲੀਆਂ ਨਹੀਂ। ਉਹ ਵੀ ਵੇਖ ਲਾ ਸੂਈ ਆ, ਕੋਈ ਪਰਵਾਹ ਨਹੀਂ। ਤੇ ਮਾਲ ਸੀ ਸਾਡਾ ਸੁਥਰਾ ਨਾ, ਉਹ ਤੇ ਫਿਰ ਤੈਨੂੰ ਪਤਾ ਪੈਸਾ ਨਾ ਮਿਲਦਾ ਈ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਜਦੋਂ ਕੋਈ ਇੱਥੇ ਭੈਣ ਭਰਾ ਆਉਂਦਾ, ਉਹ ਮੁੱਲ ਹੀ ਲਾਉਂਦਾ। ਜਦੋਂ ਬਾਹਰ ਜਾਈਦਾ, ਉਦੋਂ ਗਾੜੀਆਂ ਅਗਲੇ ਕੰਨ ਭੰਨ ਦਿੰਦੇ ਨੇ, ਉਹ ਆਂਦੇ ਕਾਹਦਾ ਮੁੱਲ ਲਾਉਣ ਡਿਆ ਜੀ, ਕਿਉਂਕਿ ਵੱਛੀਆਂ ਖਾਂਦੀਆਂ ਤੇ ਫੇਰ ਇਹੋ ਜਿਹੀਆਂ ਬਣਦੀਆਂ।
ਹਾਂਜੀ ਹਾਂਜੀ
ਪਹਿਲਣ ਵੱਛੀ ਏਡੀ ਪਾਲਣੀ, ਐਡੀ ਵੱਡੀ ਬਣਾਉਣੀ ਕਿਹੜੀ ਸੌਖੀ ਸੰਦੀਪ ਜੀ। ਸੰਦੀਪ ਸਿੰਘ, ਇਹਦਾ ਮੁੱਲ ਕਰ ਲਈਏ ਭਾਵੇਂ ਇਹਦਾ ਵੀ ਲੱਖ ਹੀ, ਤੇ ਇਹ ਆ ਵੀ ਇਹਨੂੰ ਲਾਗੇ ਲਾ ਕੇ ਸੂਣ ਵਾਲੀਆਂ।
ਹਾਂਜੀ।
ਇਹ ਵੇਖ ਲਾ ਭਾਵੇਂ ਆਹ ਸਾਈਡਾਂ ਦੇ ਨਾ ਲਾਗੇ ਲੱਗਣ ਲੱਗ ਪਏ ਆ, ਲਾਗੇ ਲਾ ਕੇ ਵਹਿੜਾਂ ਨੇ ਸੂਣਾ ਵੀ ਇੰਨੇ ਨੇ ਲੇਵੇ ਮਾਰ ਕੇ ਸੂਣ ਲਿਆ।
ਅੱਛਾ। ਹਾਂ, ਲੇਵੇ ਮਾਰਨੇ।
ਇਦਾਂ ਦੀ ਨਹੀਂ ਵੀ ਦੇਸੀ ਵੀ ਛੇਤੀ ਨਾਲ ਸੂਪ। ਚਲੋ ਲੱਦੀ ਆਉਣ ਕਰਕੇ ਕਈ ਵਾਰੀ ਡੰਗਰ ਸੂ ਪੈਂਦਾ, ਪਰ ਫੇਰ ਵੀ ਵੱਛੀ ਨੇ 18 ਕਿਲੋ 20 ਕਿਲੋ ਬੋਲਾ ਮਹਿਣਾ ਹੁੰਦਾ।
ਹਾਂਜੀ ਹਾਂਜੀ।
ਨਹੀਂ ਸਾਹਿਬ, ਮੁੱਲ ਤੇ ਇਹਦਾ ਵੀ ਲੱਖ ਹੀ ਕਰ ਲਈਏ, 95 ਦੇ ਦਈਏ। ਜੈਸ ਨੋ ਹੈ, ਜੈਸ ਨੋ 85,000 ਦੀ ਵੱਛੀ ਦੇਣੀ।
ਛੱਡ ਦਿਓ, ਯੈਸ ਨੋ ਹੀ।
ਇਹ ਚੋਂ ਨਹੀਂ ਜੇ ਘਟਣਾ, ਇਹ ਜੇ ਢੁਕਾਈ ਜਾਂ ਸਵਾਈ ਫੇਰ ਨਹੀਂ ਜਿੰਨੇ ਦੀ ਹੋਣੀ, ਸਿਰਫ ਅੱਜ ਦਾ ਰੇਟ।
ਚਲੋ ਬਸ ਬਸ, ਠੀਕ ਆ ਠੀਕ ਆ। ਇਹ ਪਹਿਲਾ ਸੂਆ ਜੀ?
ਪਹਿਲਣ ਹੁੰਦੀ ਆ, ਚਾਰ ਦੰਦ ਲੋਲਾਂ ਹੀ ਇਹਨੂੰ।
ਤੋਰੋ ਜੀ। ਹਾਂ, ਪਹਿਲਾ ਸੂਆ। ਫੌਜੀ ਸਾਹਿਬ, ਕਿੰਨਾ ਦੁੱਧ ਆ ਜੀ?
10-12 ਕਿਲੋ ਬੋਲਾ ਸੰਦੀਪ ਜੀ।
ਅੱਛਾ, ਬੋਲਾ ਹੀ ਹੈ ਨਾ ਜੀ। ਵੱਛੀ ਆ?
ਵੱਛੀ ਮਗਰ ਸੰਦੀਪ ਸਿੰਘ।
ਚਲੋ, ਵੱਛੀ ਮਗਰ ਆ ਗਈ, 10-12 ਕਿਲੋ ਬੋਲਾ ਹੀ ਹੈ ਜੀ।
ਹਾਂਜੀ, ਸੀਲ ਇਹ ਵੀ ਬੜੀ ਚੌਗੀ ਆ ਮੂੰਹ ਮੇਰੇ ਖਿਆਲ ਸੰਦੀਪ ਜੀ।
ਅੱਛਾ, ਚਾਰ ਦਿੰਦਾ ਹੈ ਜੀ।
ਹਾਂਜੀ ਹਾਂਜੀ, ਇਹਨੂੰ ਛਾਵੇਂ ਰੱਖਿਆ ਕਰ ਪੁੱਤ, ਛਾਵੇਂ ਥੋੜਾ ਜਿਹਾ, ਛਾਵੇਂ ਥੋੜਾ ਜਿਹਾ ਸੁੱਤਰ ਰਹਿੰਦਾ।
ਇਹ ਚਲੋ ਹਾਂਜੀ।
ਵਿਖਾ ਦੇ ਥਣ ਨਾਲ, ਬੜਾ ਥਣ ਲੱਗਾ ਵੱਛੀ ਨੂੰ।
ਫੌਜੀ ਸਾਹਿਬ, ਕਿੰਨੇ ਕਰ ਜੂ ਫਿਰ ਤੁਹਾਡਾ ਸਾਨੂੰ ਦੁੱਧ?
ਦੁੱਧ ਸੰਦੀਪ ਸਿੰਘ 15-16 ਕਿਲੋ ਕੀ ਜਾਂਦਾ ਇਹੋ ਜਿਹੀ ਵੱਛੀ ਨੂੰ, ਤੈਨੂੰ ਪਤਾ।
ਹਾਂਜੀ ਹਾਂਜੀ।
ਹਾਂਜੀ, ਚੱਲ ਪੁੱਤ।
ਤੋਰੋ ਜੀ।
ਲੰਮੀ ਲੰਮੀ ਹਾਈਟ ਹੂਟ ਬੜੀ ਆ, ਵੱਛੀ ਮਗਰ ਬਹੁਤ ਪਿਆਰੀ, ਆਪ ਵੀ ਜਰਸੀ ਦਾ ਅੰਗ ਰੱਖਦੀ ਆ ਤੇ ਮਗਰ ਵੱਛੀ ਵੀ ਜਰਸੀ ਬਹੁਤ ਪਿਆਰੀ।
ਹਾਂਜੀ
ਜਿਸ ਚੰਗੀਆਂ ਹੀ ਲਈਆਂ ਤੇ ਲਈਆਂ ਨਹੀਂ ਹੋ ਗਿਆ ਮਾਲ, ਦੋ ਕੁ ਵੈੜਾਂ ਕੱਚੀਆਂ ਲਈਆਂ ਨੇ ਬਾਹਰ ਤੇ ਫਿਰ ਉਹ ਲਿਆਂਦੀਆਂ ਵੀ ਨਹੀਂ ਗਈਆਂ।
ਹਾਂਜੀ
ਕੱਲ ਰਾਤੀ ਕੰਮ ਹੀ ਉਲਟ ਪੁਲਟ ਸੀ ਤੇ ਇੱਕ ਕਹਿ ਦਿੱਤਾ ਵੀ ਚੱਲ ਉਹਨਾਂ ਨੂੰ ਸਾਂਭ ਸੂੰਭ ਲਈਏ, ਕਿਉਂਕਿ ਕੱਚੇ ਮਾਲ ਨੂੰ ਨਾ ਗਾਹਕ ਫਿਰ ਘੱਟ ਪਸੰਦ ਕਰਦਾ।
ਹਾਂਜੀ, ਬੋਲੋ ਜੀ।
ਸੰਦੀਪ ਜੀ, ਮੁੱਲ ਇਹਦਾ ਵੀ ਭਾਵੇਂ 55 ਕਰਾ ਲਾ, 60 ਕਰਾ ਲਾ, 50 ਦੀ ਦੇ ਦਈਏ।
ਠੀਕ ਆ,
45,000 ਦੀ ਸੰਦੀਪ ਸਿੰਘ, ਜੈਸ ਨੋ ਮਗਰ ਵੱਛੀ ਵੇਖ ਲਾ ਕਿੱਦਾਂ ਦੀ, ਆਪ ਵੀ ਚਾਰ ਦੰਦ ਆ।
ਚਲੋ ਬਸ ਠੀਕ ਆ,
ਇਹੋ ਤਿੰਨ ਹੀ ਨੌਗੇ ਸੰਦੀਪ ਸਿੰਘ ਅੱਜ ਤੇ ਤੇਰਾ ਵੀ ਟਾਈਮ ਨਾ ਅੱਜ ਹੀ ਵੀਡੀਓ ਪਾ ਦੇਣੀ ਆ।
ਬਸ ਠੀਕ। ਤੇ ਅੱਜ ਹੀ ਵੀਡੀਓ ਆ ਜਾਣੀ ਫੌਜੀ ਸਾਹਿਬ ਦੀ, ਤੇ ਕਮੈਂਟ ਹੋਣਗੇ ਫੌਜੀ ਸਾਹਿਬ ਦੇ ਬੰਦ ਹੋਣ ਬਸ, ਕਿ ਨਹੀਂ ਜੀ?
ਨਹੀਂ, ਕਮੈਂਟ ਗੁੱਸਾ ਨਾ ਕਰੋ ਮੇਰੇ ਭਰਾ, ਇਹ ਸਮਝੋ ਵੀ ਮਜਬੂਰੀ ਸਮਝ ਲਓ ਵੀ ਮਜਬੂਰੀ ਕਰਕੇ ਬੰਦ ਕਰਾਉਣ ਲੱਗੇ।
ਹਾਂ, ਗੁੱਸਾ ਕਰਨ ਦੀ ਲੋੜ ਨਹੀਂ ਭਾਈ ਹੁਣ ਇਹ
ਜਿਹੜੇ ਬੰਦੇ ਜਿਹੜੇ ਬਕਵਾਸ ਜੀ ਕਰਦਾ ਨਾ ਬੰਦਾ ਹੈ ਤੇ ਮੇਰਾ ਸੱਜਣ ਹੀ ਆ ਕੋਈ, ਪਰ ਉਹਨੂੰ ਸ਼ਰਮ ਨਹੀਂ ਹੈਗੀ।
ਹੁਣ ਜੋ ਹਟਦੇ ਨਹੀਂ ਕੋਈ ਹੋਦਾ ਫੌਜੀ ਸਾਹਿਬ, ਕੋਈ ਹੋਣਾ ਕੋਈ ਤੁਹਾਡਾ ਭੈਣ ਭਰਾ ਹੀ ਆ, ਕੋਈ ਏਡੀ ਤੇ ਨਹੀਂ। ਹਾਂ ਹਾਂ, ਏਡੀ ਤੇ ਨਹੀਂ ਗੱਲ ਹੈਗੀ।
ਆਪਾਂ ਹੁਣ ਕੀ ਕਰੀਏ, ਸਾਨੂੰ ਆਉਣ ਡਿਆ ਪਈ ਆ ਤੇ ਅਭੀ ਉਹਨੂੰ ਹੁਣ ਸਾਲ ਹੋ ਗਿਆ, ਬੱਸ ਕਰੀਏ।
ਚਲੋ ਕੋਈ ਨਹੀਂ।
ਬਾਕੀ ਚਲੋ ਦੀਪ ਜੀ, ਗੱਲਾਂ ਬਾਤਾਂ ਇਦਾਂ ਚੱਲਦੀਆਂ।
ਹਾਂਜੀ ਹਾਂਜੀ
ਫੇਰ ਐਡਰੈਸ ਰਿਪੀਟ ਕਰ ਦਈਏ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਬਾਰ-ਬਾਰ ਕਹੀਦਾ, ਇਸੇ ਕਰਕੇ ਦੱਸੀਦਾ ਭੈਣ ਭਰਾ ਨੂੰ ਵੀ ਚਲੋ ਭੈਣ ਭਰਾ ਬਾਕੀ ਲੋਕੇਸ਼ਨ ਮੰਗਾ ਲਓ ਤੇ ਆਪਣਾ ਆਓ ਪਾਸ ਕਰੋ। ਤਿੰਨ ਕੀ ਡੰਗਰ ਨੇ ਆ, ਚਲੋ ਐਵੇਂ ਗੱਪਾਂ ਮਾਰਨੀਆਂ। ਇੱਕ ਅੱਧੀ ਗਾਂ ਹੈਗੀ, ਉਹ ਥੋੜੀ ਜਿਹੀ ਬਾਹਰ ਆ ਜੇ, ਕੱਚੀ ਕੁੱਚੀ ਆ।
ਤੇ ਦੋ ਕੁ ਬਾਹਰ ਨੇ, ਪਰ ਨਹੀਂ ਅੱਜ ਮਾਲ ਹੀ ਨਹੀਂ ਲਿਆਂਦਾ ਗਿਆ। ਤੇ ਤੈਨੂੰ ਫਿਰ ਟਾਈਮ ਦਿੱਤਾ ਸੀ ਤੂੰ 11 10 ਵਜੇ ਦਾ, ਤੂੰ ਵੀ ਆਉਂਦਾ ਹੁੰਦਾ 12 ਵਜੇ ਆਇਆ, ਤੇ ਉਦਾਂ ਅਸੀਂ ਦੋ ਲੈ ਆਉਣੀਆਂ।
ਬਿਲਕੁਲ ਜੀ। ਠੀਕ ਹੈ।
ਮੈਂ ਉਹਨੇ ਸਵਾਤੇ ਆ ਜਾਣਾ, ਨਵਾਈਆਂ ਨੁਵਾਈਆਂ ਨਹੀਂ ਜਾਣੇ, ਸਵੇਰੇ ਲੈ ਆਵਾਂ।
ਫੌਜੀ ਸਾਹਿਬ, ਪਿੱਛੇ ਬੜਾ ਟਾਈਮ ਲੱਗ ਜਾਂਦਾ।
ਚਲੋ ਕਿਸੇ ਤਰ੍ਹਾਂ ਸਮਝ ਲਓ, ਬਾਕੀ ਅਸੀਂ ਹੁਣ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬਸ ਇੰਨੀ ਗੱਲ ਹੈ।
ਚਲੋ ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ।